ਮਾਰੂ ਮਹੱਲਾ ਤੀਜਾ। ਸੱਚੈ ਸੱਚਾ ਤਖਤ ਰਚਾਇਆ, ਨਿਜ ਕਰ ਵਸਿਆ ਤਿੱਥੈ ਮੋਹ ਨਾ ਮਾਇਆ। ਸਦ ਹੀ ਸਾਚ ਵਸਿਆ ਘਟ ਅੰਤਰ, ਗੁਰਮੁਖ ਕਰਨੀ ਸਾਰੀ ਹੈ। ਸੱਚਾ ਸੌਦਾ ਸੱਚ ਵਾਪਾਰਾ, ਨਾ ਤਿੱਥੈ ਭਰਮ ਨਾ ਦੂਜਾ ਪਾਸਾਰਾ। ਸੱਚਾ ਧਨ ਖੱਟਿਆਂ ਕਦੇ ਤੋਟ ਨਾ ਆਵੈ, ਬੂਝੈ ਕੋ ਵਿਚਾਰੀ ਹੈ। ਸੱਚੈ ਲਾਏ ਸੇ ਜਨ ਲਾਗੇ, ਅੰਤਰ ਸ਼ਬਦ ਮਸਤਕ ਵਡ ਭਾਗੇ। ਸੱਚੈ ਸ਼ਬਦ ਸਦਾ ਗੁਣ ਗਾਵਹਿ, ਸ਼ਬਦ ਰਤੇ ਵਿਚਾਰੀ ਹੈ। ਸੱਚੋ ਸੱਚਾ ਸੱਚ ਸਲਾਹੀ, ਏਕੋ ਵੇਖਾਂ ਦੂਜਾ ਨਾਹੀ। ਗੁਰਮਤਿ ਊਚੋ ਉੱਚੀ ਪੌੜੀ, ਗਿਆਨ ਰਤਨ ਹਉਮੈ ਮਾਰੀ ਹੈ। ਮਾਇਆ ਮੋਹ ਸ਼ਬਦ ਜਲਾਇਆ, ਸੱਚ ਮਨ ਵਸਿਆ ਜਾਂ ਤੁਧ ਭਾਇਆ। ਸੱਚੇ ਕੀ ਸਭ ਸੱਚੀ ਕਰਨੀ, ਹਉਮੈ ਤਿਖਾ ਨਵਾਰੀ ਹੈ। ਮਾਇਆ ਮੋਹ ਸਭ ਆਪੇ ਕੀਨਾ, ਗੁਰਮੁਖ ਵਿਰਲੇ ਕਿਨਹੀ ਚੀਨਾ। ਗੁਰਮੁਖ ਹੋਵੈ ਸੋ ਸੱਚ ਕਮਾਵੈ, ਸਾਚੀ ਕਰਨੀ ਸਾਰੀ ਹੈ। ਕਾਰ ਕਮਾਈ ਜੋ ਮੇਰੇ ਪ੍ਰਭ ਭਾਈ, ਹਉਮੈ ਤ੍ਰਿਸ਼ਨਾ ਸ਼ਬਦ ਬੁਝਾਈ। ਗੁਰਮਤਿ ਸਦ ਹੀ ਅੰਤਰ ਸੀਤਲ, ਹਉਮੈ ਮਾਰ ਨਿਵਾਰੀ ਏ। ਸੱਚ ਲੱਗੇ ਤਿਨ ਸਭ ਕਿਛ ਭਾਵੈ, ਸੱਚੈ ਸ਼ਬਦੇ ਸੱਚ ਸੁਹਾਵੈ। ਐਥੈ ਸਾਚੇ ਸੇ ਦਰ ਸਾਚੇ, ਨਦਰੀ ਨਦਰ ਸਵਾਰੀ ਏ। ਬਿਨ ਸਾਚੇ ਜੋ ਦੂਜੈ ਲਾਇਆ, ਮਾਇਆ ਮੋਹ ਦੁਖ ਸਬਾਇਆ। ਬਿਨ ਗੁਰ ਦੁਖ ਸੁਖ ਜਾਪੈ ਨਾਹੀ, ਮਾਇਆ ਮੋਹ ਦੁਖ ਭਾਰੀ ਏ। ਸਾਚਾ ਸ਼ਬਦ ਜਿਨਾ ਮਨ ਭਾਇਆ, ਪੂਰਬ ਲਿਖਿਆ ਤਿਨੀ ਕਮਾਇਆ। ਸੱਚੋ ਸੇਵਹਿ ਸੱਚ ਧਿਆਵਹਿ, ਸੱਚ ਰਤੇ ਵਿਚਾਰੀ ਏ। ਗੁਰ ਕੀ ਸੇਵਾ ਮੀਠੀ ਲਾਗੀ, ਅਨ ਦਿਨ ਸੂਖ ਸਹਿਜ ਸਮਾਧੀ। ਹਰ ਹਰ ਕਰਤਿਆਂ ਮਨ ਨਿਰਮਲ ਹੋਆ, ਗੁਰ ਕੀ ਸੇਵ ਪਿਆਰੀ ਏ। ਸੇ ਜਨ ਸੁਖੀਏ ਸਤਿਗੁਰ ਸੱਚੇ ਲਾਏ, ਆਪੇ ਭਾਣੇ ਆਪ ਮਲਾਏ। ਸਤਿਗੁਰ ਰਾਖੇ ਸੇ ਜਨ ਉਬਰੇ, ਹੋਰ ਮਾਇਆ ਮੋਹ ਖੁਆਰੀ ਏ। ਗੁਰਮੁਖ ਸਾਚਾ ਸ਼ਬਦ ਪਛਾਤਾ, ਨਾ ਤਿਸ ਕਟੰਬ ਨਾ ਤਿਸ ਮਾਤਾ। ਏਕੋ ਏਕ ਰਵਿਆ ਸਭ ਅੰਤਰ, ਸਭਨਾ ਜੀਆਂ ਕਾਇਆ ਧਾਰੀ ਏ। ਹਉਮੈ ਮੇਰਾ ਦੂਜਾ ਭਾਇਆ, ਕਿਛ ਨਾ ਚੱਲੈ ਧੁਰ ਖਸਮ ਲਿਖ ਪਾਇਆ। ਗੁਰ ਸਾਚੇ ਤੇ ਸਾਚ ਕਮਾਵਹਿ, ਸਾਚੈ ਦੂਖ ਨਵਾਰੀ ਏ। ਜਾਂ ਤੂੰ ਦੇਹੇ ਸਦਾ ਸੁਖ ਪਾਏ, ਸਾਚੈ ਸ਼ਬਦੇ ਸਾਚ ਕਮਾਏ।
ਅੰਦਰ ਸਾਚਾ ਮਨ ਤਨ ਸਾਚਾ, ਭਗਤ ਭਰੇ ਭੰਡਾਰੀ ਹੇ। ਆਪੇ ਵੇਖੈ ਹੁਕਮ ਚਲਾਏ, ਆਪਣਾ ਭਾਣਾ ਆਪ ਕਰਾਏ। ਨਾਨਕ ਨਾਮ ਰਤੇ ਬੈਰਾਗੀ, ਮਨ ਤਨ ਰਸਨਾ ਨਾਮ ਸਵਾਰੀ ਹੇ। ਮਾਰੂ ਮਹੱਲਾ ਤੀਜਾ। ਆਪੇ ਆਪ ਉਪਾਏ ਉਪੰਨਾ, ਸਭ ਮਹਿ ਵਰਤੈ ਏਕ ਪਰਛੰਨਾ। ਸਭਨਾ ਸਾਰ ਕਰੇ ਜਗ ਜੀਵਨ, ਜਿਨ ਆਪਣਾ ਆਪ ਪਛਾਤਾ ਹੀ। ਜਿਨ ਬ੍ਰਹਮਾ ਵਿਸ਼ਨ ਮਹੇਸ਼ ਉਪਾਈ, ਸਿਰ ਸਿਰ ਧੰਦੈ ਆਪੇ ਲਾਈ। ਜਿਸ ਭਾਵੈ ਤਿਸ ਆਪੇ ਮੇਲੇ, ਜਿਨ ਗੁਰਮੁਖ ਏਕੋ ਜਾਤਾ ਹੀ। ਆਵਾ ਗੌਣ ਹੈ ਸੰਸਾਰਾ, ਮਾਇਆ ਮੋਹ ਬਹੁ ਚਿਤੈ ਬਿਕਾਰਾ। ਥਿਰ ਸਾਚਾ ਸਾਲਾਹੀ ਸਦਹੀ, ਜਿਨ ਗੁਰ ਕਾ ਸ਼ਬਦ ਪਛਾਤਾ ਹੀ। ਇਕ ਮੂਲ ਲੱਗੇ ਓਨੀ ਸੁਖ ਪਾਇਆ, ਡਾਲੀ ਲਾਗੇ ਤਿਨ ਜਨਮ ਗਵਾਇਆ। ਅੰਮ੍ਰਿਤ ਫਲ ਤਿਨ ਜਨ ਕੋ ਲਾਗੇ, ਜੋ ਬੋਲਹਿ ਅੰਮ੍ਰਿਤ ਬਾਤਾਂ ਹੀ। ਹਮ ਗੁਣ ਨਾਹੀ ਕਿਆ ਬੋਲਹਿ ਬੋਲ, ਤੂੰ ਸਭਨਾ ਦੇਖਹਿ ਤੋਲਹਿ ਤੋਲ। ਜਿਉ ਭਾਵੈ ਤਿਉ ਰਾਖਹਿ ਰਹਿਣਾ, ਗੁਰਮੁਖ ਏਕੋ ਜਾਤਾ ਹੀ। ਜਾ ਤੁਧ ਭਾਣਾ ਤਾਂ ਸੱਚੀ ਕਾਰੈ ਲਾਏ, ਅਵਗਣ ਛੋੜ ਗੁਣ ਮਾਹਿ ਸਮਾਏ। ਗੁਣ ਮਹਿ ਏਕੋ ਨਿਰਮਲ ਸਾਚਾ, ਗੁਰ ਕੈ ਸ਼ਬਦ ਪਛਾਤਾ ਹੀ। ਜਹ ਦੇਖਾਂ ਤਹ ਏਕੋ ਸੋਈ, ਦੂਜੀ ਦੁਰਮਤ ਸ਼ਬਦੇ ਖੋਈ। ਏਕ ਸਮਹਿ ਪ੍ਰਭ ਏਕ ਸਮਾਣਾ, ਆਪਣੇ ਰੰਗ ਸਦ ਰਾਤਾ ਹੀ। ਕਾਇਆ ਕਮਲ ਹੈ ਕੁਮਲਾਣਾ, ਮਨਮੁਖ ਸ਼ਬਦ ਨਾ ਬੁਝੈ ਇਆਣਾ। ਗੁਰ ਪ੍ਰਸਾਦੀ ਕਾਇਆ ਖੋਜੇ, ਪਾਏ ਜਗ ਜੀਵਨ ਦਾਤਾ ਹੀ। ਕੋਟ ਗਹੀ ਕੇ ਪਾਪ ਨਿਵਾਰੇ, ਸਦਾ ਹਰ ਜੀਉ ਰਾਖੈ ਉਰ ਧਾਰੇ। ਜੋ ਇੱਛੇ ਸੋਈ ਫਲ ਪਾਏ, ਜਿਉ ਰੰਗ ਮਜੀਠੈ ਰਾਤਾ ਹੀ। ਮਨਮੁਖ ਗਿਆਨ ਕਥੇ ਨਾ ਹੋਈ, ਫਿਰ ਫਿਰ ਆਵੈ ਠੌਰ ਨਾ ਕੋਈ। ਗੁਰਮੁਖ ਗਿਆਨ ਸਦਾ ਸਾਲਾਹੀ, ਜੁਗ ਜੁਗ ਏਕੋ ਜਾਤਾ ਹੀ। ਮਨਮੁਖ ਕਾਰ ਕਰੇ ਸਭ ਦੁੱਖ ਸਬਾਏ, ਅੰਤਰ ਸ਼ਬਦ ਨਾਹੀ ਕਿਉ ਦਰ ਜਾਏ। ਗੁਰਮੁਖ ਸ਼ਬਦ ਵਸੈ ਮਨ ਸਾਚਾ, ਸਦ ਸੇਵੇ ਸੁਖ ਦਾਤਾ ਹੀ। ਜਹ ਦੇਖਾਂ ਤੂੰ ਸਭਨੀ ਥਾਈ, ਪੂਰੈ ਗੁਰ ਸਭ ਸੋਝੀ ਪਾਈ। ਨਾਮੋ ਨਾਮ ਧਿਆਈਐ ਸਦਾ ਸਦ, ਇਹੋ ਮਨ ਨਾਮੇ ਰਾਤਾ ਹੀ। ਨਾਮੇ ਰਾਤਾ ਪਵਿੱਤ ਸਰੀਰਾ, ਬਿਨ ਨਾਮੈ ਡੂਬ ਮੋਏ ਬਿਨ ਨੀਰਾ। ਆਵਹਿ ਜਾਵਹਿ ਨਾਮ ਨਹੀਂ ਬੂਝਹਿ, ਇਕਨਾ ਗੁਰਮੁਖ ਸ਼ਬਦ ਪਛਾਤਾ ਹੀ। ਪੂਰੈ ਸਤਿਗੁਰ ਬੂਝ ਬੁਝਾਈ, ਵਿਣ ਨਾਵੈ ਮੁਕਤ ਕਿਨੈ ਨਾ ਪਾਈ। ਨਾਮੇ ਨਾਮ ਮਿਲੈ ਵਡਿਆਈ, ਸਹਿਜ ਰਹੈ ਰੰਗ ਰਾਤਾ ਹੀ। ਕਾਇਆ ਨਗਰ ਢਹਿ ਢਹਿ ਢੇਰੀ, ਬਿਨ ਸ਼ਬਦੈ ਚੂਕੈ ਨਹੀਂ ਫੇਰੀ। ਸਾਚ ਸਲਾਹੇ ਸਾਚ ਸਮਾਵੈ, ਜਿਨ ਗੁਰਮੁਖ ਏਕੋ ਜਾਤਾ ਹੀ। ਜਿਸਨੋ ਨਦਰ ਕਰੇ ਸੋ ਪਾਏ, ਸਾਚਾ ਸ਼ਬਦ ਵਸੈ ਮਨ ਆਏ। ਨਾਨਕ ਨਾਮ ਰਤੇ ਨਿਰੰਕਾਰੀ, ਦਰ ਸਾਚੈ ਸਾਚ ਪਛਾਤਾ ਹੀ। ਮਾਰੂ ਸੋਲਹੇ ਤੀਜਾ, ਆਪੇ ਕਰਤਾ ਸਭ ਜਿਸ ਕਰਨਾ। ਜੀ ਜੰਤ ਸਭ ਤੇਰੇ ਸਰਨਾ, ਆਪੇ ਗੁਪਤ ਵਰਤੈ ਸਭ ਅੰਤਰ। ਗੁਰ ਕੈ ਸ਼ਬਦ ਪਛਾਤਾ ਹੀ। ਹਰ ਕੇ ਭਗਤ ਭਰੇ ਭੰਡਾਰਾ, ਆਪੇ ਬਖਸ਼ੇ ਸ਼ਬਦ ਵਿਚਾਰਾ। ਜੋ ਤੁਧ ਭਾਵੈ ਸੋਈ ਕਰਸਹਿ, ਸੱਚੇ ਸਿਉ ਮਨ ਰਾਤਾ ਈ। ਆਪੇ ਹੀਰਾ ਰਤਨ ਅਮੋਲੋ, ਆਪੇ ਨਦਰੀ ਤੋਲੇ ਤੋਲੋ। ਜੀ ਜੰਤ ਸਭ ਸਰਣ ਤੁਮਾਰੀ, ਕਰ ਕਿਰਪਾ ਆਪ ਪਛਾਤਾ ਹੀ। ਜਿਸਨੋ ਨਦਰ ਹੋਵੈ ਧੁਰ ਤੇਰੀ, ਮਰੈ ਨ ਜੰਮੈ ਚੂਕੈ ਫੇਰੀ। ਸਾਚੇ ਗੁਣ ਗਾਵੈ ਦਿਨ ਰਾਤੀ, ਜੁਗ ਜੁਗ ਏਕੋ ਜਾਤਾ ਹੀ। ਮਾਇਆ ਮੋਹੇ ਸਭ ਜਗਤ ਉਪਾਇਆ, ਬ੍ਰਹਮਾ ਵਿਸ਼ਨ ਦੇਵ ਸਬਾਇਆ। ਜੋ ਤੁਧ ਭਾਣੇ ਸੇ ਨਾਮ ਲਾਗੇ, ਗਿਆਨ ਮਤੀ ਪਛਾਤਾ ਏ। ਪਾਪ ਪੁੰਨ ਵਰਤੈ ਸੰਸਾਰਾ, ਹਰਖ ਸੋਗ ਸਭ ਦੁਖ ਹੈ ਭਾਰਾ। ਗੁਰਮੁਖ ਹੋਵੈ ਸੋ ਸੁਖ ਪਾਏ, ਜਿਨ ਗੁਰਮੁਖ ਨਾਮ ਪਛਾਤਾ ਏ। ਕਿਰਤ ਨ ਕੋਈ ਮੇਟਣ ਹਾਰਾ, ਗੁਰ ਕੈ ਸ਼ਬਦੇ ਮੋਖ ਦੁਆਰਾ। ਪੂਰਬ ਲਿਖਿਆ ਸੋ ਫਲ ਪਾਇਆ, ਜਿਨ ਆਪ ਮਾਰ ਪਛਾਤਾ ਏ। ਮਾਇਆ ਮੋਹੇ ਹਰ ਸਿਉ ਚਿਤ ਨ ਲਾਗੈ, ਦੂਜੈ ਭਾਏ ਘਣਾ ਦੁਖ ਆਗੈ। ਮਨ ਮੁਖ ਭਰਮ ਭੁੱਲੇ ਭੇਖ ਧਾਰੀ, ਅੰਤ ਕਾਲ ਪਛਤਾਤਾ ਹੀ। ਹਰ ਕੈ ਭਾਣੈ ਹਰ ਗੁਣ ਗਾਏ, ਸਭ ਕਿਲਵਿਖ ਕਾਟੇ ਦੂਖ ਸਬਾਏ। ਹਰ ਨਿਰਮਲ ਨਿਰਮਲ ਹੈ ਬਾਣੀ, ਹਰ ਸੇਤੀ ਮਨ ਰਾਤਾ ਹੀ। ਜਿਸਨੋ ਨਦਰ ਕਰੇ ਸੋ ਗੁਣ ਨਿਦ ਪਾਏ, ਹਉ ਮੈਂ ਮੇਰਾ ਠਾਕ ਰਹਾਈ। ਗੁਣ ਅਵਗੁਣ ਕਾ ਏਕੋ ਦਾਤਾ, ਗੁਰਮੁਖ ਵਿਰਲੀ ਜਾਤਾ ਹੀ। ਮੇਰਾ ਪ੍ਰਭ ਨਿਰਮਲ ਆਤੇ ਅਪਾਰਾ, ਆਪੇ ਮੇਲੈ ਗੁਰ ਸ਼ਬਦ ਵਿਚਾਰਾ। ਆਪੇ ਬਖਸ਼ੇ ਸੱਚ ਦ੍ਰਿੜਾਈ, ਮਨ ਤਨ ਸਾਚੈ ਰਾਤਾ ਹੀ। ਮਨ ਤਨ ਮੈਲਾ ਵਿੱਚ ਜੋਤ ਅਪਾਰਾ, ਗੁਰਮਤਿ ਬੂਝੈ ਕਰ ਵਿਚਾਰਾ। ਹਉਮੈ ਮਾਰ ਸਦਾ ਮਨ ਨਿਰਮਲ, ਰਸਨਾ ਸੇਵ ਸੁਖ ਦਾਤਾ ਹੀ। ਗੜ ਕਾਇਆ ਅੰਦਰ ਬਹੁ ਹਟ ਬਾਜਾਰਾ, ਤਿਸ ਵਿੱਚ ਨਾਮ ਹੈ ਆਤੇ ਅਪਾਰਾ। ਗੁਰ ਕੈ ਸ਼ਬਦ ਸਦਾ ਦਰ ਸੋ ਹੈ, ਹਉਮੈ ਮਾਰ ਪਛਾਤਾ ਹੀ। ਰਤਨ ਅਮੋਲਕ ਅਗਮ ਅਪਾਰਾ, ਕੀਮਤ ਕਵਣ ਕਰੇ ਵਿਚਾਰਾ। ਗੁਰ ਕੈ ਸ਼ਬਦੇ ਤੋਲ ਤਲਾਏ, ਅੰਤਰ ਸ਼ਬਦ ਪਛਾਤਾ ਹੀ। ਸਿਮਰਤ ਸਾਸਤਰ ਬਹੁਤ ਬਿਸਥਾਰਾ, ਮਾਇਆ ਮੋਹ ਪਸਰਿਆ ਪਾਸਾਰਾ। ਮੂਰਖ ਪੜਹਿ ਸ਼ਬਦ ਨਾ ਬੂਝੈ, ਗੁਰਮੁਖ ਵਿਰਲੇ ਜਾਤਾ ਹੀ। ਆਪੇ ਕਰਤਾ ਕਰੇ ਕਰਾਈ, ਸੱਚੀ ਬਾਣੀ ਸੱਚ ਦ੍ਰਿੜਾਈ। ਨਾਨਕ ਨਾਮ ਮਿਲੈ ਵਡਿਆਈ, ਜੁਗ ਜੁਗ ਏਕੋ ਜਾਤਾ ਹੀ।